ਜਿਹੜੇ ਪੰਜਾਬ ਵਿੱਚ ਕਾਫੀ ਵੱਡਾ ਬਾਰਿਸ਼ਾਂ ਨਾਲ, ਹੜ੍ਹਾਂ ਨਾਲ ਨੁਕਸਾਨ ਹੋ ਗਿਆ ਸੀ, ਉਸ ਪ੍ਰਤੀ ਤੁਹਾਡੇ ਨਾਲ ਸਾਰੀ ਹੀ ਸਮੁੱਚੀ ਪ੍ਰੈਸ ਨਾਲ, ਸਾਰੇ ਭੈਣ ਭੈਣ ਭਰਾਵਾਂ ਦੇ ਮੈਂ ਰੂਬਰੂ ਹੋਇਆ। ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਕੱਲ੍ਹ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜਿਹਦੇ ਪੀੜਤ ਹੋ ਗਏ ਸਨ, ਉਹਨਾਂ ਲਈ ਜਿਹੜਾ ਅਸੀਂ ਪੰਜ ਲੱਖ ਏਕੜ ਦੀ ਬਿਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਹ ਮੁਹੱਈਆ ਕਰਾਇਆ ਜਾਊਗਾ। ਉਸ ਵਾਸਤੇ ਸਭ ਤਿਆਰੀਆਂ, ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਛ ਉਹਨਾਂ ਨੂੰ ਫਰੀ ਜਿਹੜਾ ਮੁਹੱਈਆ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਸਤਾਰਾਂ ਕਰੋੜ ਰੁਪਈਆ ਦੂਸਰੇ ਜ਼ਿਲ੍ਹਿਆਂ ਵਿੱਚ ਜਿਹੜੀ ਪੰਜਾਹ ਪਰਸੈਂਟ ਕਣਕ ਦੇ ਬੀਜ 'ਤੇ ਸਬਸਿਡੀ ਦਿੰਦੇ ਹਾਂ, ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ 'ਤੇ ਇਹ ਬੀਜ ਅਸੀਂ ਮੁਹੱਈਆ ਕਰਾ ਸਕੀਏ, ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇਈ ਸੌ ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਹੈ ਔਰ ਉਹਦੇ 'ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ। ਇੱਕ ਦੂਸਰੇ ਨਾਲ ਭੈਣ ਭਰਾ ਜਿਹੜੇ ਹੱਥ ਨਾਲ ਹੱਥ ਜੋੜ ਕੇ ਇਸ ਦੁੱਖ ਵਿੱਚ ਖੜ੍ਹ ਕੇ ਸਾਥ ਵੀ ਦਿੱਤਾ ਹੈ। ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ, ਚਾਹੇ ਉਹ ਐਨ ਜੀ ਓ ਸੀ ਜਾਂ ਕੋਈ ਹੋਰ, ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਬਤਾ ਹੋ ਸਕਿਆ ਕਰਕੇ ਪਸ਼ੂ ਪਾਲਣ ਮਹਿਕਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ, ਗਾਂਹ ਪਹੁੰਚਾਇਆ ਜਾ ਸਕਦੇ, ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ, ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ, ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ। ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ 'ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ, ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ ਆ। ਹੋਰ
ਮੰਤਰੀ ਸਾਹਿਬ, ਇਹ ਜਿਹੜੇ ਸੀਡਸ ਦਿੱਤੇ ਜਾਣਗੇ, ਇਹ ਕਿਹੜੀ ਵੈਰਾਈਟੀ?
ਜਿਹੜੇ ਪੰਜਾਬ ਵਿੱਚ ਕਾਫੀ ਵੱਡਾ ਬਾਰਿਸ਼ਾਂ ਨਾਲ, ਹੜ੍ਹਾਂ ਨਾਲ ਨੁਕਸਾਨ ਹੋ ਗਿਆ ਸੀ, ਉਸ ਪ੍ਰਤੀ ਤੁਹਾਡੇ ਨਾਲ ਸਾਰੀ ਹੀ ਸਮੁੱਚੀ ਪ੍ਰੈਸ ਨਾਲ ਸਾਰੇ ਭੈਣ ਭੈਣ ਭਰਾਵਾਂ ਦੇ ਮੈਂ ਰੂਬਰੂ ਹੋਇਆ। ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਕੱਲ੍ਹ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜਿਹਦੇ ਪੀੜਤ ਹੋ ਗਏ ਸਨ, ਉਹਨਾਂ ਲਈ ਜਿਹੜਾ ਅਸੀਂ ਪੰਜ ਲੱਖ ਏਕੜ ਦੀ ਬਿਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਹ ਮੁਹੱਈਆ ਕਰਾਇਆ ਜਾਊਗਾ। ਉਸ ਵਾਸਤੇ ਸਭ ਤਿਆਰੀਆਂ, ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਛ ਉਹਨਾਂ ਨੂੰ ਫਰੀ ਜਿਹੜਾ ਮੁਹੱਈਆ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਸਤਾਰਾਂ ਕਰੋੜ ਰੁਪਈਆ ਦੂਸਰੇ ਜ਼ਿਲ੍ਹਿਆਂ ਵਿੱਚ ਜਿਹੜੀ ਪੰਜਾਹ ਪਰਸੈਂਟ ਕਣਕ ਦੇ ਬੀਜ 'ਤੇ ਸਬਸਿਡੀ ਦਿੰਦੇ ਹਾਂ, ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ 'ਤੇ ਇਹ ਬੀਜ ਅਸੀਂ ਮੁਹੱਈਆ ਕਰਾ ਸਕੀਏ, ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇਈ ਸੌ ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਹੈ ਔਰ ਉਹਦੇ 'ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ। ਇੱਕ ਦੂਸਰੇ ਨਾਲ ਭੈਣ ਭਰਾ ਜਿਹੜੇ ਹੱਥ ਨਾਲ ਹੱਥ ਜੋੜ ਕੇ ਇਸ ਦੁੱਖ ਵਿੱਚ ਖੜ੍ਹ ਕੇ ਸਾਥ ਵੀ ਦਿੱਤਾ ਹੈ। ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ, ਚਾਹੇ ਉਹ ਐਨ ਜੀ ਓ ਸੀ ਜਾਂ ਕੋਈ ਹੋਰ, ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਬਤਾ ਹੋ ਸਕਿਆ ਕਰਕੇ ਪਸ਼ੂ ਪਾਲਣ ਮਹਿਕਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ, ਗਾਂਹ ਪਹੁੰਚਾਇਆ ਜਾ ਸਕਦੇ, ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ, ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ। ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ 'ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ, ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ ਆ। ਹੋਰ
ਅਹ ਮੰਤਰੀ ਸਾਹਿਬ, ਇਹ ਜਿਹੜੇ ਸੀਡਸ ਦਿੱਤੇ ਜਾਣਗੇ, ਇਹ ਕਿਹੜੀ ਵੈਰਾਈਟੀ?
ਜਿਹੜੇ ਪੰਜਾਬ ਵਿੱਚ ਕਾਫੀ ਵੱਡਾ ਬਾਰਿਸ਼ਾਂ ਨਾਲ, ਹੜ੍ਹਾਂ ਨਾਲ ਨੁਕਸਾਨ ਹੋ ਗਿਆ ਸੀ, ਉਸ ਪ੍ਰਤੀ ਤੁਹਾਡੇ ਨਾਲ ਸਾਰੀ ਹੀ ਸਮੁੱਚੀ ਪ੍ਰੈਸ ਨਾਲ ਸਾਰੇ ਭੈਣ ਭੈਣ ਭਰਾਵਾਂ ਦੇ ਮੈਂ ਰੂਬਰੂ ਹੋਇਆ। ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਕੱਲ੍ਹ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜਿਹਦੇ ਪੀੜਤ ਹੋ ਗਏ ਸਨ, ਉਹਨਾਂ ਲਈ ਜਿਹੜਾ ਅਸੀਂ ਪੰਜ ਲੱਖ ਏਕੜ ਦੀ ਬਿਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਹ ਮੁਹੱਈਆ ਕਰਾਇਆ ਜਾਊਗਾ। ਉਸ ਵਾਸਤੇ ਸਭ ਤਿਆਰੀਆਂ, ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਛ ਉਹਨਾਂ ਨੂੰ ਫਰੀ ਜਿਹੜਾ ਮੁਹੱਈਆ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਸਤਾਰਾਂ ਕਰੋੜ ਰੁਪਈਆ ਦੂਸਰੇ ਜ਼ਿਲ੍ਹਿਆਂ ਵਿੱਚ ਜਿਹੜੀ ਪੰਜਾਹ ਪਰਸੈਂਟ ਕਣਕ ਦੇ ਬੀਜ 'ਤੇ ਸਬਸਿਡੀ ਦਿੰਦੇ ਹਾਂ, ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ 'ਤੇ ਇਹ ਬੀ ਅਸੀਂ ਮੁਹੱਈਆ ਕਰਾ ਸਕੀਏ, ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇਈ ਸੌ ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਹੈ ਔਰ ਉਹਦੇ 'ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ, ਇੱਕ ਦੂਸਰੇ ਨਾਲ ਭੈਣ ਭਰਾ ਜਿਹੜੇ ਹੱਥ ਨਾਲ ਹੱਥ ਜੋੜ ਕੇ ਇਸ ਦੁੱਖ ਵਿੱਚ ਖੜ੍ਹ ਕੇ ਸਾਥ ਵੀ ਦਿੱਤਾ ਹੈ। ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ, ਚਾਹੇ ਉਹ ਐਨ ਜੀ ਓ ਸੀ ਜਾਂ ਕੋਈ ਹੋਰ, ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਬਤਾ ਹੋ ਸਕਿਆ ਕਰਕੇ ਪਸ਼ੂ ਪਾਲਣ ਮਹਿਕਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ, ਗਾਂਹ ਪਹੁੰਚਾਇਆ ਜਾ ਸਕਦੇ, ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ, ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ। ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ 'ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ, ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ ਆ। ਹੋਰ?
ਮੰਤਰੀ ਸਾਹਿਬ, ਇਹ ਜਿਹੜੇ ਸੀਡਸ ਦਿੱਤੇ ਜਾਣਗੇ।